ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਭਰੋਸੇ ਦੀ, ਵਿਸ਼ਵਾਸ ਦੀ ਜਾਂ ਕਹਿ ਲਓ Beleive ਦੀ। ਕਾਫੀ ਸਮਾਂ ਪਹਿਲਾਂ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਕਈ ਸਾਲਾਂ ਤੋਂ ਬਰਸਾਤ ਨਹੀਂ ਸੀ ਹੋਈ, ਜਿਹਦੇ ਕਾਰਨ ਲੋਕਾਂ ਦੀ ਜਿਹੜੀ ਫਸਲਬਾੜੀ ਸੀਗੀ ਉਹ ਭਰਮੀ ਨਹੀਂ ਸੀ ਹੋ ਰਹੀ, ਜਿਹਦੇ ਕਾਰਨ ਉਹਨਾਂ ਦਾ ਜਿਹੜਾ ਹੈਗਾ ਜੀਵਨ ਬੜਾ ਤੰਗੀ ਦੇ ਵਿੱਚੋਂ ਨਿਕਲ ਰਿਹਾ ਸੀਗਾ। ਤਾਂ ਪਿੰਡ ਦੇ ਮੁਖੀਆ ਜਾਂ ਕਹਿ ਲਓ ਸਰਪੰਚ ਨੇ ਆਪਣੇ ਬਾਕੀ ਮੈਂਬਰਾਂ ਦੇ ਨਾਲ ਸਲਾਹ ਕਰਕੇ ਪੂਰੇ ਪਿੰਡ ਦੇ ਵਿੱਚ ਐਲਾਨ ਕੀਤਾ ਕਿ ਆਪਾਂ ਸਵੇਰੇ ਮੰਦਿਰ ਦੇ ਵਿੱਚ ਇਕੱਠੇ ਹੋਣਾ ਜਾਂ ਧਰਮਸ਼ਾਲਾ ਕਹਿ ਲਓ, ਉੱਥੇ ਆਪਾਂ ਇਕੱਠੇ ਹੋਣਾ ਤੇ ਉੱਥੇ ਆਪਾਂ ਇਕੱਠੇ ਹੋ ਕੇ ਸਾਰੇ ਪਿੰਡ ਨੇ ਰੱਬ ਦੇ ਅੱਗੇ ਅਰਦਾਸ ਕਰਨੀ ਆ ਕਿ ਇਸ ਵਾਰ ਸਾਡੇ ਖੇਤਾਂ ਦੇ ਵਿੱਚ ਭਰਮੀ ਜਿਹੜੀ ਹੈਗੀ ਆ ਉਹ ਵਰਖਾ ਹੋਵੇ, ਤਾਂ ਕਿ ਸਾਡਾ ਜਿਹੜਾ ਜੀਵਨ ਆ ਉਹ ਸੌਖਾ ਹੋ ਸਕੇ। ਕੀ ਹੋਇਆ, ਸਵੇਰੇ ਸਾਰਾ ਪਿੰਡ ਇੱਕ ਜਗ੍ਹਾ ਤੇ ਇਕੱਠਾ ਹੋਇਆ। ਉੱਥੇ ਜਦੋਂ ਲੋਕ ਆਏ ਤਾਂ ਉੱਥੇ ਅਰਦਾਸ ਕਰਨੀ ਸੀਗੀ, ਸਾਰੇ ਲਾਈਨਾਂ ਬੰਨ੍ਹ ਕੇ ਖੜ੍ਹ ਗਏ ਅਰਦਾਸ ਕਰਨ ਦੇ ਲਈ। ਪਰ ਉਹਨਾਂ ਦੇ ਵਿੱਚੋਂ ਇੱਕ ਬੱਚਾ ਸੀਗਾ, ਅਰਦਾਸ ਕਰਨ ਵੇਲੇ ਉਹਨੇ ਆਪਣੀ ਛਤਰੀ ਖੋਲ੍ਹ ਲਈ। ਘਰ ਦੇ ਵਿੱਚੋਂ ਕੋਈ ਵੀ ਬੰਦਾ ਛਤਰੀ ਲੈ ਕੇ ਨਹੀਂ ਸੀ ਆਇਆ ਹੋਰ। ਤਾਂ ਇਹਦਾ ਮਤਲਬ ਕੀ ਹੈ ਕਿ ਉਹਨੂੰ ਇੰਨਾ ਭਰੋਸਾ ਸੀਗਾ ਕਿ ਮੈਂ ਰੱਬ ਦੇ ਅੱਗੇ ਅਰਦਾਸ ਕਰੂੰਗਾ ਤਾਂ ਉਹ ਬਰਸਾਤ ਜ਼ਰੂਰ ਪਾਏਗਾ। ਇਹ ਹੁੰਦਾ ਭਰੋਸਾ, ਵਿਸ਼ਵਾਸ ਜਾਂ ਕਹਿ ਲਓ Beleive। ਇਹੀ ਜਿਹੜੀ ਚੀਜ਼ ਆ ਇਹ ਸਾਡੇ ਮਨੁੱਖੀ ਜੀਵਨ ਦੇ ਵਿੱਚ ਕੰਮ ਕਿਵੇਂ ਕਰਦੀ ਆ ਕਿ ਕਈ ਵਾਰੀ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਕਈ ਲੋਕ ਅਣਮੰਨੇ ਮਨ ਨਾਲ ਕੰਮ ਸ਼ੁਰੂ ਕਰਦੇ ਆ, ਕਈਆਂ ਲੋਕਾਂ ਨੂੰ ਓਨਾ ਭਰੋਸਾ ਨਹੀਂ ਹੁੰਦਾ, ਕਈ ਲੋਕਾਂ ਨੂੰ ਮਤਲਬ ਇੱਦਾਂ ਹੁੰਦਾ ਕਿ ਚਲੋ ਕੰਮ ਸ਼ੁਰੂ ਕਰਦੇ ਹਾਂ, ਕੰਮ ਕਰਕੇ ਦੇਖ ਲੈਂਦੇ ਹਾਂ, ਜੇ ਚੱਲ ਗਿਆ ਤਾਂ ਚਲਾ ਲਾਂਗੇ, ਨਹੀਂ ਤਾਂ ਰਹਿਣ ਦਿਆਂਗੇ। ਪਰ ਗੱਲ ਇਹ ਆ ਕਿ ਜਦੋਂ ਤੁਸੀਂ ਕੋਈ ਕੰਮ ਕਰਨਾ ਉਹਨੂੰ ਪੂਰੇ ਪੂਰੇ ਭਰੋਸੇ ਨਾਲ, ਆਪਣੇ ਆਤਮ ਵਿਸ਼ਵਾਸ ਦੇ ਨਾਲ ਸ਼ੁਰੂ ਕਰੋਗੇ, ਸਟਰੋਂਗ ਮਾਈਂਡਸੈਟ ਦੇ ਨਾਲ ਸ਼ੁਰੂ ਕਰੋਗੇ ਤਾਂ ਉਹ ਜ਼ਰੂਰ ਕੰਪਲੀਟ ਹੋਏਗਾ, ਤੁਸੀਂ ਕਾਮਯਾਬ ਵੀ ਹੋਵੋਗੇ। ਬਹੁਤੇ ਲੋਕ ਕੀ ਕਰਦੇ ਆ, ਕੰਮ ਸ਼ੁਰੂ ਕਰ ਲੈਂਦੇ ਆ, ਮਹੀਨਾ ਦੋ ਮਹੀਨੇ ਕਰਦੇ ਆ, ਉਹਨਾਂ ਨੂੰ ਕੋਈ ਢੰਗ ਦਾ ਰਿਸਪੌਂਸ ਨਹੀਂ ਮਿਲਦਾ ਤੇ ਉਹ ਛੱਡ ਦਿੰਦੇ ਆ। ਉਸ ਤੋਂ ਉਲਟ ਦੂਜੇ ਲੋਕ ਕੀ ਕਰਦੇ ਹੈਗੇ ਆ, ਕੋਈ ਕੰਮ ਜਦੋਂ ਅੱਧ ਵਿਚਾਲੇ ਪਹੁੰਚ ਜਾਂਦਾ ਉਦੋਂ ਅੱਕ ਜਾਂਦੇ ਆ ਕਰਕੇ, ਜਾਂ ਜਿਵੇਂ ਕਹਿੰਦੇ ਮਨ ਉਚਾਟ ਹੋ ਜਾਂਦਾ, ਉਦੋਂ ਛੱਡ ਦਿੰਦੇ ਆ। ਤੇ ਇੱਕ ਕਿਸਮ ਦੇ ਲੋਕ ਉਹ ਹੁੰਦੇ ਨੇ ਜਦੋਂ ਉਹ ਕੰਮ ਕਰ ਰਹੇ ਆ, ਕਰੀ ਜਾਂਦੇ ਆ, ਲੇਕਿਨ ਜਦੋਂ ਉਹਨਾਂ ਨੇ ਕਾਮਯਾਬ ਹੋਣਾ ਹੁੰਦਾ, ਆਖਰੀ ਪੌੜਾ ਰਹਿ ਗਿਆ ਹੁੰਦਾ ਉਹਨਾਂ ਦੀ ਕਾਮਯਾਬੀ ਦਾ, ਉਦੋਂ ਛੱਡ ਦਿੰਦੇ ਆ। ਜਿਹਦੇ ਕਾਰਨ ਬਹੁਤ ਗਿਣਤੀ ਲੋਕ ਆਪਣੇ ਕੰਮ ਦੇ ਵਿੱਚ, ਆਪਣੇ ਕਸਬ ਦੇ ਵਿੱਚ ਜਾਂ ਆਪਣੇ ਬਿਜ਼ਨਸ ਦੇ ਵਿੱਚ ਕਾਮਯਾਬ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਆਤਮਿਕ ਤੌਰ ਤੇ ਅੰਦਰੋਂ ਭਰੋਸਾ ਨਹੀਂ ਹੁੰਦਾ ਕਿ ਇਹ ਮੇਰਾ ਜਿਹੜਾ ਕੰਮ ਜੋ ਮੈਂ ਕਰ ਰਿਹਾ ਇਹ ਕਾਮਯਾਬ ਹੋਊਗਾ ਵੀ ਕਿ ਨਹੀਂ, ਇਹ ਸਕਸੈਸ ਹੋਊਗਾ ਵੀ ਕਿ ਨਹੀਂ। ਜਦੋਂ ਵੀ ਤੁਸੀਂ ਕੋਈ ਕੰਮ ਕਰਨਾ ਨਾ, ਉਹਨੂੰ ਇੱਕ ਮਨ ਹੋ ਕੇ ਪਹਿਲਾਂ ਸੋਚ ਲਓ, ਵਿਚਾਰੋ, ਦੋ ਦਿਨ, ਚਾਰ ਦਿਨ, ਪੰਜ ਦਿਨ ਦਾ ਟਾਈਮ ਲੈ ਲਓ, ਉਸ ਤੋਂ ਬਾਅਦ ਸ਼ੁਰੂ ਕਰੋ। ਜਦੋਂ ਤੁਸੀਂ ਸ਼ੁਰੂ ਕਰੋ, ਫਿਰ ਉਹਨੂੰ ਪਿੱਛੇ ਮੁੜ ਕੇ ਵੇਖੋ ਨਾ, ਉਹਨੂੰ ਕਰਦੇ ਜਾਓ, ਕਰਦੇ ਜਾਓ। ਤੁਹਾਡਾ ਕੰਮ ਇੱਕ ਦਿਨ 'ਚ ਕਾਮਯਾਬ ਨਹੀਂ ਹੋਏਗਾ, ਇੱਕ ਹਫ਼ਤੇ 'ਚ ਕਾਮਯਾਬ ਨਹੀਂ ਹੋਏਗਾ, ਇੱਕ ਮਹੀਨੇ 'ਚ ਕਾਮਯਾਬ ਨਹੀਂ ਹੋਏਗਾ, ਤਿੰਨ ਮਹੀਨੇ 'ਚ ਕਾਮਯਾਬ ਨਹੀਂ ਹੋਏਗਾ, ਛੇ ਮਹੀਨੇ 'ਚ ਕਾਮਯਾਬ ਨਹੀਂ ਹੋਏਗਾ, ਲੇਕਿਨ ਇੱਕ ਸਾਲ ਦੇ ਵਿੱਚ ਉਹਦੇ ਵਿੱਚ ਚੇਂਜਸ ਜ਼ਰੂਰ ਆਏਗਾ ਔਰ ਤੁਸੀਂ ਐਸੀ ਜਿਹੀ ਜਗ੍ਹਾ ਤੇ ਖੜ੍ਹੇ ਨਜ਼ਰ ਆਓਗੇ ਜਿੱਥੇ ਤੁਸੀਂ ਆਪਣੇ ਆਪ ਨੂੰ ਬਹੁਤ ਵੱਡਾ ਫਰਕ ਮਹਿਸੂਸ ਕਰੋਗੇ ਕਿ ਕਿੱਥੋਂ ਚੱਲੇ ਸੀ, ਕਿੱਥੇ ਪਹੁੰਚ ਗਏ। ਪਰ ਇਹ ਸਿਰਫ ਤੁਹਾਡੇ ਆਤਮ ਵਿਸ਼ਵਾਸ, ਭਰੋਸੇ ਅਤੇ Beleive ਇਹਦੇ ਉੱਤੇ ਹੀ ਡਿਪੈਂਡ ਕਰਦਾ ਹੈ ਕਿ ਉਹ ਤੁਹਾਡੇ ਅੰਦਰ ਕਿੰਨਾ ਸਟਰੋਂਗਲੀ ਹੈ, Beleive ਤੁਹਾਡਾ ਕਿੰਨਾ ਸਟਰੋਂਗ ਹੈ, ਤੁਹਾਡਾ ਮਾਈਂਡਸੈਟ ਕਿੰਨਾ ਸਟਰੋਂਗ ਹੈ, ਤੁਹਾਨੂੰ ਆਪ ਆਪਣੇ ਆਪ ਤੇ ਭਰੋਸਾ ਕਿੰਨਾ ਹੈ, ਤੁਹਾਨੂੰ ਵਿਸ਼ਵਾਸ ਕਿੰਨਾ ਹੈ ਕਿ ਤੁਸੀਂ ਇਸ ਚੀਜ਼ ਨੂੰ ਕਰ ਜਾਓਗੇ। ਸੋ ਇਸ ਕਰਕੇ ਜਦੋਂ ਵੀ ਕੋਈ ਕੰਮ ਸ਼ੁਰੂ ਕਰੋ, ਉਹਨੂੰ ਹਮੇਸ਼ਾ ਪਹਿਲਾਂ ਸੋਚੋ, ਵਿਚਾਰੋ, ਉਸ ਤੋਂ ਬਾਅਦ ਸ਼ੁਰੂ ਕਰੋ ਔਰ ਫਿਰ ਉਹਨੂੰ ਕਦੇ ਵਿਚਾਲੇ ਨਾ ਛੱਡਿਓ। ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਕੋਈ ਵੀ ਵੱਡੇ ਵੱਡੇ ਕੰਮ, ਜਿੰਨੇ ਵੀ ਲੋਕਾਂ ਨੇ ਵੱਡੇ ਬਿਜ਼ਨਸ ਖੜ੍ਹੇ ਕੀਤੇ ਨੇ, ਵੱਡੇ ਅੰਪਾਇਰ ਖੜ੍ਹੇ ਕੀਤੇ ਨੇ, ਕੋਈ ਰਾਤੋਂ ਰਾਤ ਨਹੀਂ ਹੋਏ। ਕੋਈ ਵੀ ਬੰਦਾ ਜਿਹੜਾ ਹੈਗਾ ਵਾ ਇੱਕੋ ਦਮ ਕਾਮਯਾਬ ਨਹੀਂ ਹੋ ਜਾਂਦਾ। ਜਿੰਨੇ ਵੀ ਕਾਮਯਾਬ ਲੋਕ ਲੋਕ ਹੈਗੇ ਨੇ ਇਸ ਦੁਨੀਆ ਦੇ ਵਿੱਚ, ਤੁਸੀਂ ਉਹਨਾਂ ਦੀ ਬਾਇਓਗ੍ਰਾਫੀ ਪੜ੍ਹੋ, ਉਹਨਾਂ ਦੇ ਬਾਰੇ ਸੁਣੋ, ਉਹਨਾਂ ਦੇ ਪੋਡਕਾਸਟ ਸੁਣੋ, ਉਹਨਾਂ ਦੀਆਂ ਰੀਲਸ ਦੇਖੋ, ਉਹਨਾਂ ਦੇ ਜੀਵਨ ਦੇ ਬਾਰੇ ਜਦੋਂ ਤੁਸੀਂ ਜਾਣੋਗੇ ਨਾ, ਉਹ ਬਹੁਤ ਹੀ ਛੋਟੇ, ਮਤਲਬ ਕਿ ਜ਼ੀਰੋ ਤੋਂ ਸਟਾਰਟ ਹੋਏ ਲੋਕ ਨੇ ਜਿਹੜੇ ਅੱਜ ਬਹੁਤ ਵੱਡੇ ਵੱਡੇ ਇੰਪਾਇਰ ਖੜ੍ਹੇ ਕਰ ਗਏ, ਜਿਨ੍ਹਾਂ ਦਾ ਅੱਜ ਦੁਨੀਆ ਦੇ ਵਿੱਚ ਨਾਂ ਚੱਲਦਾ ਹੈ ਔਰ ਜਿਨ੍ਹਾਂ ਦੇ ਨਾਮ ਤੇ ਬੜੇ ਵੱਡੇ ਵੱਡੇ ਪੇਟੈਂਟ ਵੀ ਨੇ ਔਰ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਇੱਕ ਵੱਖਰੀ ਕਿਸਮ ਦੀ ਪਛਾਣ ਬਣਾਈ ਹੈ, ਜਿਨ੍ਹਾਂ ਨੂੰ ਲੋਕ ਗੂਗਲ ਤੇ ਸਰਚ ਕਰਦੇ ਨੇ ਔਰ ਉਹਨਾਂ ਨਾਲ ਲੋਕ ਸਨਮਾਨ ਵੀ ਕਰਦੇ ਆ। ਸੋ ਇਸ ਕਰਕੇ ਹਰ ਇੱਕ ਇਨਸਾਨ ਇਸ ਦੁਨੀਆ ਦੇ ਵਿੱਚ ਕਾਮਯਾਬ ਹੋ ਸਕਦਾ, ਪਰ ਗੱਲ ਸਿਰਫ ਮਾਈਂਡਸੈਟ ਦੀ ਆ, ਭਰੋਸੇ ਦੀ ਆ, ਵਿਸ਼ਵਾਸ ਦੀ ਆ। ਔਰ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਕਿਸੇ ਨਵੇਂ ਟੌਪਿਕ ਤੇ ਮਿਲਾਂਗੇ ਇੱਕ ਨਵੀਂ ਗੱਲ ਦੇ ਨਾਲ। ਤਦ ਤੱਕ ਲਈ ਧੰਨਵਾਦ ਸਾਰਿਆਂ ਦਾ, thank you.